ਵੀਰੋ, ਹੁਣ ਫੇਰ ਪੰਜਾਬ ਦੇ ਪੂਰੀ ਦੁਨੀਆ 'ਚ ਝੰਡੇ ਝੂਲਣਗੇ, ਕਿਉਂਕਿ ਸਾਡਾ ਮਹਾਰਾਜਾ ਰਣਜੀਤ ਸਿੰਘ ਆ ਗਿਆ ਆ। ਤੇ ਸਾਡਾ ਮਹਾਰਾਜਾ ਰਣਜੀਤ ਸਿੰਘ ਕੌਣ ਆ? ਭਗਵੰਤ ਮਾਨ। ਵੀਰੋ, ਬੜੀਆਂ ਚੀਜ਼ਾਂ ਮਿਲਦੀਆਂ ਆ ਭਗਵੰਤ ਮਾਨ ਜੀ ਦੀਆਂ ਮਹਾਰਾਜਾ ਰਣਜੀਤ ਸਿੰਘ ਨਾਲ। ਤਾਂ ਹੀ ਮੈਂ ਦਾਅਵੇ ਨਾਲ ਕਹਿਨਾ ਵਾਂ ਕਿ ਮਹਾਰਾਜਾ ਰਣਜੀਤ ਸਿੰਘ ਹੀ ਭਗਵੰਤ ਮਾਨ ਆ। ਮਹਾਰਾਜਾ ਰਣਜੀਤ ਸਿੰਘ ਵੀ ਛੋਟੇ ਕੱਦ ਦਾ ਸੀ ਤੇ ਭਗਵੰਤ ਮਾਨ ਜੀ ਵੀ ਛੋਟੇ ਕੱਦ ਦੇ। ਮਹਾਰਾਜਾ ਰਣਜੀਤ ਸਿੰਘ ਜੀ ਵੀ ਡਰਿੰਕ ਡਰੁੰਕ ਕਰ ਲੈਂਦੇ ਹੁੰਦੇ ਸੀ ਤੇ ਭਗਵੰਤ ਮਾਨ ਜੀ ਵੀ ਡਰਿੰਕ ਡਰੁੰਕ ਕਰ ਲੈਂਦੇ ਆ। ਮਹਾਰਾਜਾ ਰਣਜੀਤ ਸਿੰਘ ਜੀ ਵੀ ਇੱਕ ਖੱਬੀ ਅੱਖ ਤੇ ਉਹਨਾਂ ਦੇ ਚੇਚਕ ਹੋ ਗਈ ਤੇ ਦੀਂਹਦਾ ਨਹੀਂ ਸੀ। ਤੇ ਵੀਰੋ, ਭਗਵੰਤ ਮਾਨ ਨੂੰ ਵੀ ਖੱਬੀ ਅੱਖ ਤੋਂ ਘੱਟ ਦੀਂਹਦਾ ਆ। ਮਹਾਰਾਜਾ ਰਣਜੀਤ ਸਿੰਘ ਜੀ ਵੀ ਪੰਜਾਬੀ ਬੋਲਦੇ ਹੁੰਦੇ ਸੀ ਤੇ ਭਗਵੰਤ ਮਾਨ ਜੀ ਵੀ ਪੰਜਾਬੀ ਬੋਲਦੇ ਆ। ਮਹਾਰਾਜਾ ਰਣਜੀਤ ਸਿੰਘ ਵੀ ਪੰਜਾਬ 'ਚ ਪੈਦਾ ਹੋਏ ਸੀ ਤੇ ਭਗਵੰਤ ਮਾਨ ਵੀ ਪੰਜਾਬ 'ਚ ਪੈਦਾ ਹੋਇਆ ਆ। ਮਹਾਰਾਜਾ ਰਣਜੀਤ ਸਿੰਘ ਵੀ ਟੇਢੀ ਪੱਗ ਬੰਨ੍ਹਦੇ ਹੁੰਦੇ ਸੀ ਤੇ ਭਗਵੰਤ ਮਾਨ ਜੀ ਵੀ ਟੇਢੀ ਪੱਗ ਬੰਨ੍ਹਦੇ ਆ। ਮਹਾਰਾਜਾ ਰਣਜੀਤ ਸਿੰਘ ਜੀ ਵੀ ਉਦੋਂ ਪੰਜਾਬ 'ਚ ਆਏ ਸੀ ਜਦੋਂ ਪੰਜਾਬ 'ਚ ਬੜੀ ਗੜਬੜ ਹੋਈ ਹੋਈ ਸੀ, ਤੇ ਭਗਵੰਤ ਮਾਨ ਜੀ ਵੀ ਉਦੋਂ ਪੰਜਾਬ ਦੇ ਰਾਜੇ ਬਣੇ ਆ ਜਦੋਂ ਪੰਜਾਬ 'ਚ ਬੜੀ ਗੜਬੜ ਹੋ ਚੁੱਕੀ ਸੀ। ਭਗਵੰਤ ਮਾਨ ਜੀ ਵੀ ਪੰਜਾਬੀ ਬੋਲਦੇ, ਮਹਾਰਾਜਾ ਰਣਜੀਤ ਸਿੰਘ ਜੀ ਵੀ ਪੰਜਾਬੀ ਬੋਲਦੇ ਹੁੰਦੇ ਸੀ ਤੇ ਭਗਵੰਤ ਮਾਨ ਜੀ ਵੀ ਪੰਜਾਬੀ ਬੋਲਦੇ ਆ। ਵੀਰੋ, ਜੇ ਇੰਨੀਆਂ ਚੀਜ਼ਾਂ ਮਿਲਦੀਆਂ ਤੇ ਸਮਝ ਲਓ ਕਿ ਭਗਵੰਤ ਮਾਨ ਕੋਈ ਆਮ ਬੰਦਾ ਨਹੀਂ ਹੈਗਾ, ਇਹ ਮਹਾਰਾਜੇ ਰਣਜੀਤ ਸਿੰਘ ਦਾ ਹੀ ਰੂਪ ਆ। ਉਹਨਾਂ ਹੀ ਦੂਜੀ ਵਾਰ ਜਨਮ ਲਿਆ ਆ। ਤੇ ਵੀਰੋ, ਹੁਣ ਆਪਾਂ ਨੂੰ ਡਰਨ ਦੀ ਲੋੜ ਨਹੀਂ। ਲਾਹੌਰ ਪੰਜਾਬ 'ਚ ਹੋਊਗਾ, ਨਨਕਾਣਾ ਸਾਹਿਬ ਪੰਜਾਬ 'ਚ ਹੋਊਗਾ, ਪੰਜਾ ਸਾਹਿਬ ਪੰਜਾਬ 'ਚ ਹੋਊਗਾ, ਪਿਸ਼ਾਵਰ ਪੰਜਾਬ 'ਚ ਹੋਊਗਾ, ਦਿੱਲੀ ਪੰਜਾਬ 'ਚ ਹੋਊ, ਸ਼ਿਮਲਾ ਪੰਜਾਬ 'ਚ ਹੋਊ, ਜੰਮੂ ਪੰਜਾਬ 'ਚ ਹੋਊ, ਰਾਜਸਥਾਨ ਪੰਜਾਬ 'ਚ ਹੋਊ। ਵੀਰੋ, ਹੁਣ ਕੋਈ ਟੈਨਸ਼ਨ ਦੀ ਲੋੜ ਨਹੀਂ, ਪੂਰੀ ਦੁਨੀਆ ਤੇ ਰਾਜ ਕਰਾਂਗੇ ਆਪਾਂ ਰਾਜ। ਤੇ ਉਹ ਕਿਹਦੀ ਵਜ੍ਹਾ ਨਾਲ ਰਾਜ ਕਰਾਂਗੇ? ਸ਼ੇਰੇ ਪੰਜਾਬ ਭਗਵੰਤ ਮਾਨ ਦੀ ਵਜ੍ਹਾ ਨਾਲ ਰਾਜ ਕਰਾਂਗੇ ਵੀਰੋ, ਸ਼ੇਰੇ ਪੰਜਾਬ ਭਗਵੰਤ ਮਾਨ ਦੀ ਵਜ੍ਹਾ ਨਾਲ ਰਾਜ ਕਰਾਂਗੇ। ਵੀਡੀਓ ਆਪਣਾ ਸ਼ੇਅਰ ਕਰ ਦਿਓ ਤੇ ਪੰਜਾਬੀਓ, ਪੂਰੀ ਦੁਨੀਆ ਤੇ ਰਾਜ ਕਰਨ ਨੂੰ ਤਿਆਰ ਹੋ ਜਾਓ। ਧੰਨਵਾਦ, ਲਵ you.